ਘਰੇ ਲੈ ਕੇ ਜਾਣੇ ਨੇ ਜਾਂ ਫਿਰ ਗੋਲਕਾਂ ਚੋਂ ਲੈ ਕੇ ਆਉਣੇ ਨੇ, ਫਿਰ ਤੁਹਾਡੀ ਮਰਜ਼ੀ ਹੈ ਵੀ ਕੀ ਪਤਾ ਗੋਲਕ ਚੋਂ ਕੱਢੇ ਕਿੰਨੇ ਸੀ, ਦਿੱਤੇ ਕਿੰਨੇ ਨੇ। ਇਹ ਤਾਂ ਹੁਣ ਸਾਰੀ ਗੱਲ ਹੀ ਕਲੀਅਰ ਹੋ ਗਈ ਨਾ ਹੁਣ ਵੀ ਐਸਜੀਪੀਸੀ ਤੇਲ ਵਾਸਤੇ ਆਰਡਰ ਕਰ ਰਹੀ ਹੈ, ਉਹ ਕਹਿੰਦਾ ਮੈਂ ਤੇਲ ਦੇ ਕੇ ਜਾਊਂਗਾ ਜੀ। ਐਸਾ ਤੇਲ ਦਿੱਤਾ ਇਹਨਾਂ ਨੇ ਪਹਿਲਾਂ ਵੀ ਪੰਜਾਬ ਨੂੰ ਨਾ, ਮਤਲਬ ਹਜੇ ਤੱਕ ਪੰਜਾਬ ਠੀਕ ਨਹੀਂ ਹੋਇਆ। ਸੋ ਇਹਨਾਂ ਤੇ ਮੈਂ ਕਹਿੰਦਾ ਯਕੀਨ ਨਾ ਕਰਿਓ, ਇਹਨਾਂ ਨੂੰ ਆਪਦੀ ਜੇਬ ਚੋਂ ਨਹੀਂ ਪੈਸੇ ਕੱਢਣੇ ਆਉਂਦੇ, ਕਿਉਂਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ ਅੰਡਾ ਉਨਾ ਹੀ ਛੋਟਾ ਹੋ ਜਾਂਦਾ। ਸੋ ਕਿਉਂਕਿ ਉਸ ਖੁਰਾਕ ਨੂੰ ਆਪ ਡਾਈਜੈਸਟ ਕਰਨ ਲੱਗ ਜਾਂਦੀ ਹੈ ਉਹਦੀ ਬਾਡੀ। ਸੋ ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹਨਾਂ 'ਚ ਪੈਸੇ ਜਾ ਸਕਦੇ ਨੇ ਚੇਰਾਪੂੰਜੀ ਦੇ ਬੱਦਲਾਂ ਵਾਂਗੂ, ਪਰ ਨਿਕਲ ਨਹੀਂ ਸਕਦੇ। ਨਿਕਲਣ ਵਾਸਤੇ ਗੋਲਕਾਂ 'ਚ ਕੱਢਣਾ। ਮੈਂ ਕਦੇ 3.5 ਸਾਲ ਹੋ ਗਏ, ਨੌਕਰੀਆਂ ਵੀ 55,000 ਦਿੱਤੀਆਂ, ਬਿਜਲੀ ਵੀ ਆਉਣ ਸਾਰ ਫ੍ਰੀ ਕਰਤੀ ਸੀ, ਠੀਕ ਹੈ ਨਾ, ਪਾਣੀ ਵੀ ਜਿਹੜਾ ਕੱਸੀਆਂ ਦਾ ਪਾਈਪਾਂ ਪਾ ਪਾ ਕੇ ਟੇਲਾਂ ਤੱਕ ਪਹੁੰਚਾਤਾ, 40-40 ਸਾਲ ਪਾਣੀ ਪਹੁੰਚਿਆ ਨਹੀਂ ਸੀਗਾ। ਐਸਐਸਐਫ ਵੀ ਨਵੀਂ ਬਣਾ ਲਈ, ਠੀਕ ਹੈ ਨਾ, ਹੋਰ ਕਿੰਨੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ। ਕਦੇ ਮੈਂ ਕਿਹਾ ਖਜ਼ਾਨਾ ਖਾਲੀ ਵੀ ਖਜ਼ਾਨਾ ਖਾਲੀ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਖਜ਼ਾਨੇ ਭਰੇ ਰਹਿੰਦੇ।
ਗੰਨੇ ਦਾ ਚਾਰ ਵੀ ਸਾਰਿਆਂ ਨਾਲੋਂ ਜ਼ਿਆਦਾ ਪੇਸ਼ ਕਰ ਚੁੱਕਾ ਹੈ, ਕਿੰਨੇ ਕੁ ਕਿਸਾਨਾਂ ਨੂੰ ਫਾਇਦਾ ਹੋਇਆ?
ਜਦੋਂ ਜਿੰਨਾ ਵੀ ਗੰਨਾ ਦਾ ਕਾਸ਼ਤਕਾਰ ਹੈ, ਦੇਸ਼ ਦਾ ਸਭ ਤੋਂ ਵੱਧ ਰੇਟ ਪੰਜਾਬ 'ਚ, ਤੇ ਫਾਇਦਾ ਹੁੰਦਾ ਹੀ ਹੋਊਗਾ ਆਬਵੀਅਸਲੀ, ਜਦੋਂ ਸਭ ਤੋਂ ਵੱਧ ਰੇਟ ਹੀ ਇੱਥੇ ਹੈ ਤਾਂ ਜਿੰਨਾ ਵੀ ਪ੍ਰੋਡਕਸ਼ਨ ਹੁੰਦੀ ਹੈ ਜਾਂ ਉਹ 'ਚੋਂ ਜੋ ਰਸ ਨਿਕਲਦਾ ਹੈ ਜਿੰਨਾ ਵੀ, ਤੇ ਮਿੱਲਾਂ ਨੂੰ ਮੈਂ ਕਿਹਾ ਤੁਸੀਂ ਇਹਦੇ ਪੈਸੇ ਕਲੀਅਰ ਕਰੋ, ਬਹੁਤ ਸਾਰੇ ਪੈਸੇ ਵੀ ਕਲੀਅਰ ਕਰਾਏ। ਸੋ ਇਸ ਕਰਕੇ ਅਸੀਂ ਕਿਸੇ ਦਾ ਹੱਕ ਨਹੀਂ ਮਾਰਦੇ, ਕਿਸੇ ਗਰੀਬ ਦਾ ਹੱਕ ਨਹੀਂ ਮਾਰਦੇ, ਤੇ ਚਾਹੇ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਸਾਡੇ ਲਈ ਸਭ ਇੱਕ ਬਰਾਬਰ ਨੇ, ਤਾਂ ਕਿ ਕਿਸੇ ਦੀ ਰੋਟੀ ਨਾ ਰੁਕੇ, ਕਿਸੇ ਦਾ ਚੁੱਲ੍ਹਾ ਨਾ ਬੁਝੇ, ਇਹ ਸਾਡਾ ਮੇਨ ਮਕਸਦ ਹੈ। ਤੇ ਪੰਜਾਬ ਹਮੇਸ਼ਾ ਤੁਸੀਂ ਜਿੰਨੇ ਵੀ, ਜੇ ਤੁਸੀਂ ਦੇਖੋਗੇ ਕੋਈ ਜਿਹੜੇ ਚੰਗੇ ਸਟੈਂਡਰਡ ਦੇ ਪੱਤਰਕਾਰ ਨੇ ਉਹਨਾਂ ਨੇ ਕੀਤੇ ਹੋਏ ਨੇ। ਪਿਛਲੇ ਦਿਨੀ ਮੈਂ ਰਵੀਸ਼ ਕੁਮਾਰ ਦਾ ਦੇਖ ਰਿਹਾ ਸੀਗਾ, ਉਹਦੇ ਕੀਤਾ ਕਿ ਉਹ ਜੋ ਕਿਸ਼ਤੀਆਂ ਬਣਾਈਆਂ, ਪ੍ਰਿਤਪਾਲ ਸਿੰਘ ਨੇ, ਮੈਂ ਵੀ ਗੱਲ ਕੀਤੀ ਉਹਨਾਂ ਨਾਲ ਕਿ 100 ਕਿਸ਼ਤੀਆਂ ਬਣਾ ਕੇ ਦੇਤੀਆਂ, ਤੇ ਕਹਿੰਦਾ ਹੋਰ ਲੈ ਜਾਓ ਬਣਾ ਕੇ ਜਿਹਨੇ ਲੈ ਕੇ ਲੈਣੀ। ਤੇ ਉਹਨੇ ਆਪਣਾ ਰੇਲਵੇ ਦਾ ਕੰਟਰੈਕਟ ਰੋਕ ਲਿਆ, ਉਹ ਰੇਲ ਕੋਚ ਫੈਕਟਰੀ ਦੇ ਨੇੜੇ ਆ, ਉਹਨਾਂ ਵਾਸਤੇ ਕਲਪੁਰਜੇ ਬਣਾਉਂਦੇ ਆ। ਸੋ ਅਸੀਂ ਉਹ ਲੋਕ ਹਾਂ ਜਿਹੜੇ ਆਪਣਾ ਸਭ ਕੁਝ ਨਿਸ਼ਾਵਰ ਕਰਦੇ। ਸੋ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਕਿ ਪੈਸੇ ਘੱਟ ਗਏ ਜਾਂ ਕੋਈ ਹੋਰ। ਤੇ 100 ਕਰੋੜ ਰੁਪਏ ਦਾ ਮੈਂ ਤੁਹਾਨੂੰ ਬਜਟ ਦਾ ਸਾਰਾ ਦੱਸਤਾ, ਤੇ ਹੋਰ ਚਾਹੀਦੇ ਹੋਏ ਨਾਲ ਦੀ ਨਾਲ ਹੋਰ ਕੱਢ ਲਓ, ਕੋਈ ਗੱਲ ਨਹੀਂ। ਇੱਧਰੋਂ ਉੱਧਰੋਂ ਜਿਵੇਂ ਸਪੋਰਟਸ ਹੈ, ਸਪੋਰਟਸ ਵਾਸਤੇ ਅਸੀਂ ਬਜਟ ਰੱਖਿਆ ਹੋਇਆ ਸੀ। ਹੁਣ ਗਰਾਊਂਡ ਵੀ ਜਿਹੜੇ ਨੇ ਉਹਨੂੰ ਪਾਣੀ ਭਰ ਗਿਆ, ਗਰਾਊਂਡ ਕਹਾਂ ਕਿੱਥੇ ਗਰਾਊਂਡ ਜਿਹੜੇ ਨੇ ਉਹ ਉੱਚੇ ਨੀਵੇਂ ਹੋ ਗਏ ਹੋਣੇ, ਉਹਨਾਂ ਨੂੰ ਵੀ ਠੀਕ ਕਰਨ ਵਾਸਤੇ ਸਪੋਰਟ ਕੋਟੇ ਚੋਂ ਲੈ ਲਾਂਗੇ।
ਠੀਕ ਹੈ ਨਾ? ਨਰੇਗਾ ਦੀਆਂ ਦਿਹਾੜੀਆਂ, ਨਰੇਗਾ ਦਾ ਜਿਹੜਾ ਉਹ ਉਹਨਾਂ ਨੂੰ ਲਾਓ ਕੰਮ ਤੇ, ਨਾਲੇ ਉਹਨਾਂ ਨੂੰ ਕੰਮ ਮਿਲੂਗਾ ਤੇ ਨਾਲੇ ਜਿਹੜਾ ਨਰੇਗਾ ਦਾ ਪੈਸਾ ਇਸਤੇਮਾਲ ਹੋਊ। ਸੋ ਜੇ ਕਰਨਾ ਹੋਵੇ ਇਸਤੇਮਾਲ ਤਾਂ ਜੋ ਮਰਜ਼ੀ ਹੈ, ਤੁਹਾਡੇ ਕੋਲ ਸਾਰਾ ਬਹੁਤ ਸਮਾਨ। ਜੇ ਤੁਸੀਂ ਘਰੋਂ ਹੀ ਘਰੇ ਹੀ ਲੈ ਕੇ ਜਾਣੇ ਨੇ ਜਾਂ ਫਿਰ ਗੋਲਕਾਂ ਚੋਂ ਲੈ ਕੇ ਆਉਣੇ ਨੇ, ਫਿਰ ਤੁਹਾਡੀ ਮਰਜ਼ੀ ਹੈ ਵੀ ਕੀ ਪਤਾ ਗੋਲਕ ਚੋਂ ਕੱਢੇ ਕਿੰਨੇ ਸੀ, ਦਿੱਤੇ ਕਿੰਨੇ ਨੇ। ਇਹ ਤਾਂ ਹੁਣ ਸਾਰੀ ਗੱਲ ਹੀ ਕਲੀਅਰ ਹੋ ਗਈ ਨਾ ਹੁਣ ਵੀ ਐਸਜੀਪੀਸੀ ਤੇਲ ਵਾਸਤੇ ਆਰਡਰ ਕਰ ਰਹੀ ਹੈ, ਉਹ ਕਹਿੰਦਾ ਮੈਂ ਤੇਲ ਦੇ ਕੇ ਜਾਊਂਗਾ ਅੱਜ। ਐਸਾ ਤੇਲ ਦਿੱਤਾ ਇਹਨਾਂ ਨੇ ਪਹਿਲਾਂ ਵੀ ਪੰਜਾਬ ਨੂੰ ਨਾ, ਮਤਲਬ ਹਜੇ ਤੱਕ ਪੰਜਾਬ ਠੀਕ ਨਹੀਂ ਹੋਇਆ। ਸੋ ਇਹਨਾਂ ਤੇ ਮੈਂ ਕਹਿੰਦਾ ਯਕੀਨ ਨਾ ਕਰਿਓ, ਇਹ ਇਹਨਾਂ ਨੂੰ ਆਪਦੀ ਜੇਬ ਚੋਂ ਨਹੀਂ ਪੈਸੇ ਕੱਢਣੇ ਆਉਂਦੇ, ਕਿਉਂਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ। ਸੋ ਜਿੰਨੇ, ਕਿਉਂਕਿ ਉਸ ਖੁਰਾਕ ਨੂੰ ਆਪ ਡਾਈਜੈਸਟ ਕਰਨ ਲੱਗ ਜਾਂਦੀ ਹੈ ਉਹਦੀ ਬਾਡੀ। ਸੋ ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹਨਾਂ 'ਚ ਪੈਸੇ ਜਾ ਸਕਦੇ ਨੇ ਚੇਰਾਪੂੰਜੀ ਦੇ ਬੱਦਲਾਂ ਵਾਂਗੂ, ਪਰ ਨਿਕਲਣ ਵਾਸਤੇ ਗੋਲਕਾਂ 'ਚ ਕੱਢਣਾ। ਮੈਂ ਕਾਹਨੂੰ ਛੋੜਨਾ, ਜਿੰਨੇ ਦੇ ਗਏ ਬਹੁਤ ਨੇ ਬਸ।
CM ਸਾਹਿਬ, ਕੱਲ੍ਹ ਮੈਚ ਹੈ ਇੰਡੀਆ ਪਾਕਿਸਤਾਨ ਦਾ। ਇੱਕ ਪਾਸੇ ਬ੍ਰਿਟਿਸ਼ ਟੂਰ ਹੋਇਆ, ਵਿੱਚ ਬਹੁਤ ਬਹੁਤ ਕਰਦੇ ਨੇ, ਚਾਹੇ ਉਹ ਸਪੋਰਟਸ ਲਵਰ ਹੋਣ, ਤੇ ਇਸ ਮਾਹੌਲ 'ਚ।
ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਤੇ ਦਿਲਜੀਤ ਦੀ ਫਿਲਮ ਵਾਸਤੇ ਤਾਂ ਰੋਕੋ ਵੀ ਰੋਕੋ, ਨਹੀਂ ਤਾਂ ਗਦਾਰ ਹੈ ਇਹ ਦੇਸ਼ ਦਾ। ਤੇ ਮੈਚ ਕਿਉਂਕਿ ਉਹਦੇ 'ਚ ਵੱਡੇ ਸਾਹਿਬ ਦਾ ਬੇਟਾ ਜਿਹੜਾ ਉਹ ਆਈਸੀਸੀ ਦਾ ਪ੍ਰਧਾਨ ਹੈ, ਬੀਸੀਸੀਆਈ ਵੀ ਉਹੀ ਦੇਖਦੇ ਨੇ, ਤਾਂ ਫਿਰ ਉਦੋਂ ਸੱਸਾ ਠੀਕ ਹੋ ਜਾਂਦਾ, ਉਦੋਂ ਪਹਿਲਗਾਮ ਭੁੱਲ ਜਾਂਦੇ ਨੇ, ਉਦੋਂ ਪੁਲਵਾਮਾ ਭੁੱਲ ਜਾਂਦੇ ਨੇ। ਸੋ ਉਹ ਤਾਂ ਮੈਂ ਅਹਿਮਦਾਬਾਦ ਮੈਚ ਕਰਾਇਆ ਨਹੀਂ ਕਰਾ ਜਦੋਂ ਹੁਣ ਵਰਲਡ ਕੱਪ ਹੋਇਆ ਸੀ।
ਅਨੁਰਾਗ ਠਾਕੁਰ ਕਹਿ ਰਹੇ ਨੇ ਕਿ ਬੀਸੀਸੀਆਈ ਅਗਰ ਕੋਈ ਸੀਰੀਜ਼ ਕਰਦੀ ਹੈ ਤੇ ਫਿਰ ਸਾਨੂੰ ਖੇਡਣਾ ਪੈਂਦਾ ਹੈ। ਅਸੀਂ ਪਾਕਿਸਤਾਨ ਦੇ ਨਾਲ ਕੋਈ ਵੀ દ્વિਪક્ષੀय ਸੀਰੀਜ਼ ਨਹੀਂ ਖੇਡਾਂਗੇ।
ਨਹੀਂ, ਫਿਰ ਆ ਮੈਚ ਤਿੰਨ ਤਿੰਨ ਟੀਮਾਂ ਖੇਡਣਗੀਆਂ ਕੱਲ ਨੂੰ, ਦੋ ਪਕਸ਼ੀ ਹੀ ਹੈ ਮੈਚ ਤਾਂ। ਜੇ ਕੋਈ ਸੀਰੀਜ਼ ਹੈ ਉਹ ਚ ਵੀ ਮੈਚ ਤਾਂ ਦੋ ਟੀਮਾਂ ਹੀ ਖੇਡਦੀਆਂ ਨੇ, ਕੱਲ ਨੂੰ ਮੈਚ ਉਹਨਾਂ ਨਾਲ ਹੈ। ਫਿਰ ਮੈਂ ਕਹਿੰਦਾ ਜਾਂ ਤਾਂ ਫਿਰ ਸਾਰਾ ਕੁਝ ਕਲੀਅਰ ਕਰ ਵੀ ਸਪੋਰਟਸ ਕਲਚਰ, ਕਿਉਂਕਿ ਸਾਡਾ ਤਾਂ ਕਲਚਰ ਵੀ ਸਾਂਝਾ ਹੈ। ਇੱਥੇ ਆ ਕੇ ਪਾਕਿਸਤਾਨੀ ਕਲਾਕਾਰ ਗਾਉਂਦੇ ਵੀ ਰਹੇ ਹੈ, ਹੈਨਾ, ਇੱਥੇ ਵਿਆਹਾਂ 'ਚ ਗਾ ਕੇ ਜਾਂਦੇ ਆ ਆਰਿਫ ਲੋਹਾਰ ਹੋਰੀ, ਤੇ ਉਦੋਂ ਤਾਂ ਫਿਰ ਹਾਏ ਵੀ ਇਹ ਨਹੀਂ ਨਹੀਂ ਨਹੀਂ, ਇਹ ਸਾਡੇ ਨਾਲ ਕਰਦੇ ਆ ਮਜ਼ਾਕ। ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਦੁਬਾਰਾ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ। ਇਹਨਾਂ ਦੇ ਪਤਾ ਚਲਿਆ ਜਾਊਗਾ। 10 ਲੱਖ ਬੰਦਾ ਸਾਡਾ ਮਰ ਗਿਆ ਜਿਸ ਵੇਲੇ ਪਾਰਟੀਸ਼ਨ ਹੋਈ, ਇਹਨਾਂ ਦਾ ਕੋਈ ਮਰਿਆ? ਨਾਨੇ ਨਾਨੀਆਂ ਸਾਡੇ ਮਰੇ। 10 ਲੱਖ ਬੰਦਾ ਗੱਡੀਆਂ ਲਾਸ਼ਾਂ ਦੀ ਭਰ ਕੇ ਉਧਰੋਂ ਆਉਂਦੀਆਂ ਸੀ, ਗੱਡੀਆਂ ਲਾਸ਼ਾਂ ਦੀ ਭਰ ਕੇ ਉਧਰੋਂ ਜਾਂਦੀਆਂ।
ਸੀਐਮ ਸਾਹਿਬ, ਤੁਸੀਂ ਰਣਜੀਤ ਸਿੰਘ ਬਾਰੇ ਲਿਖਿਆ ਕਿ ਅੱਧਾ ਪੰਜਾਬ ਵਧੀਆ।
ਕਿਆ ਪੌਦੇ ਮੁਤਾਬਕ ਜਿਹੜੇ ਦੇਸ਼ ਦੇ ਹੋਰ ਪੱਤਰਕਾਰਾਂ ਦਾ ਨਹੀਂ ਹੈਗਾ, ਉਹ ਸੀਐਮ ਤੇ ਗੱਲ ਕੀ ਕਿਹਾ ਜੀ?
ਕਿਵੇਂ ਜੀ? ਕੀ ਕਿਹਾ ਜੀ ਮੈਂ?
ਕਿਹਾ ਜੀ?
ਚਲੋ ਤੁਸੀਂ ਫਿਰ ਕਰ ਦਿਓ YouTube ਤੇ। ਮੈਂ ਤੁਹਾਨੂੰ ਕੀ ਕਿਹਾ ਯਾਰ? ਹਾਂ ਬਸ ਫਿਰ ਮੈਂ ਕਹਿੰਦਾ ਜੀ ਜਿਹੜੇ ਨੇ ਕੁਛ ਕੁਛ ਚਾਰ ਪੰਜ ਉਹ ਵੀ ਨੇ ਨਾ ਜਿਹੜੇ ਉਹੀ ਖਬਰਾਂ ਬਣਾਉਂਦੇ ਨੇ, ਜੇ ਨਹੀਂ ਵੀ ਹੈਗੀ ਆਪਦੇ ਵੱਲੋਂ ਬਣਾ ਦਿੰਦੇ। ਤੁਹਾਨੂੰ ਮੈਂ ਕੁਝ ਕਿਹਾ ਕਿ ਤੁਸੀਂ ਸਟੈਂਡ ਤੇ ਨਹੀਂ ਪਤਾ? ਤੁਹਾਨੂੰ ਮੈਂ ਆ ਕੇ ਪਹਿਲਾਂ welcome ਕਰਦਾ, ਸਤਿ ਸ੍ਰੀ ਅਕਾਲ ਬੁਲਾਉਣਾ, ਚਾਹ ਪਾਣੀ ਪੀ ਕੇ ਜਾਣਾ, ਤੁਹਾਡੇ ਵਾਸਤੇ ਹਾਲ ਬਣਾਇਆ ਕਿੰਨਾ ਸੋਹਣਾ, ਐਪਰੀਸ਼ੀਏਟ ਕਰ ਦਿਆ ਕਰੋ ਕਦੇ।
ਕਰਦੇ ਆ।
ਕਾਹਨੂੰ ਕਰੇ ਯਾਰ, ਆਪਦੇ ਹੀ ਮੰਨਦੇ ਅਸੀਂ। ਤੁਹਾਡੇ ਨਾਲ ਗੱਲਾਂ ਮਾਰ ਕੇ ਜਾਣਾ ਇੱਥੇ ਮੈਂ। ਪਹਿਲਾਂ ਕਦੇ ਮੁੱਖ ਮੰਤਰੀ ਕਦੇ ਕਦੇ ਰੁਕਿਆ ਸੀ ਐ ਕੈਪਟਨ ਉੱਥੇ ਇੱਕ ਅੱਧਾ ਉਹੀ ਕਹਿ, ਸੁਰੇਸ਼ ਤੂੰ ਕਰ ਲਈ, ਸੁਰੇਸ਼ ਹੀ ਕਰ ਲੈਂਦਾ।